ਚਾਰ ਇਨਸੀਡੈਂਟ ਮੈਂ ਮੈਂਸ਼ਨ ਕੀਤੇ ਸੀ, ਤਿੰਨ ਅੱਜ ਇਨਸੀਡੈਂਟ ਅਸੀਂ ਹੋਰ ਲੈ ਕੇ ਗਏ ਸੀ ਉੱਥੇ, ਜਿਹੜੇ ਵੀਡੀਓ ਸਾਹਮਣੇ ਆਏ ਸੀਗੇ। ਦੇਖੋ, ਇਹ ਤਾਂ ਟਿਪ ਆਫ the iceberg ਸੀ, ਬਿਲਕੁਲ ਬਿਲਕੁਲ ਥੋੜੀਆਂ ਜਿਹੀਆਂ ਸੀ। ਬਹੁਤ ਸਾਰੀਆਂ ਚੀਜ਼ਾਂ ਤਾਂ ਤੁਹਾਨੂੰ ਪਤਾ ਅੰਦਰ ਹੀ ਇਹ ਹੋ ਰਹੀ।
ਜੇਕਰ ਕਿਸੇ ਕੋਲ ਪੈਸਾ ਹੈਗਾ ਤਾਂ ਜਿਹੜਾ ਉਹਦੇ ਵਿੱਚ ਗਰੀਬ ਹੈਗਾ ਜਾਂ ਉਹ ਚੋਣ ਨਹੀਂ ਲੜ ਪਾਏਗਾ, ਜੇਕਰ ਇੰਨੀ ਵੱਡੀਆਂ ਵੱਡੀਆਂ ਬੋਲੀਆਂ ਹੋਣਗੀਆਂ ਤਾਂ।
ਪੋਲੀਟੀਕਲੀ ਜਿਹੜੇ ਹੈ ਇਕੁਅਲ ਆ, ਠੀਕ ਹੈ, ਸਾਰਿਆਂ ਨੂੰ ਸੇਮ ਫਰੀਡਮ ਹੈ, ਸਾਰਿਆਂ ਨੂੰ ਸੇਮ ਰਾਈਟ ਹੈ, ਚਾਹੇ ਉਹ ਬਹੁਤ ਪੂਅਰ ਬੰਦਾ ਹੈ। ਜਿਹੜਾ ਵੀ ਬੰਦਾ ਇਲੈਕਸ਼ਨ ਵਾਸਤੇ ਐਲੀਜੀਬਲ ਹੈਗਾ, ਪੈਸਾ ਜਿਹੜਾ ਕਦੀ ਐਲੀਜੀਬਿਲਟੀ ਦਾ ਰੀਜ਼ਨ ਹਿੰਦੁਸਤਾਨ ਦੇ ਵਿੱਚ ਨਹੀਂ ਰਿਹਾ। ਇਹਨੂੰ ਜਿਹੜੀ ਹੈ ਅਰਿਸਟੋਕ੍ਰੇਸੀ ਜਾਂ ਪਲੂਟੋਕ੍ਰੇਸੀ ਜਿਹੜਾ ਹੈ ਉਹ ਕਿਹਾ ਜਾਂਦਾ ਹੈ।
ਦੀਆਂ ਵੀਡੀਓ ਤੁਸੀਂ ਦਿਖਾਈਆਂ ਜਾਂ ਜਿਨ੍ਹਾਂ ਦੇ ਪ੍ਰੂਫ ਤੁਸੀਂ ਪੇਸ਼ ਕੀਤੇ ਨੇ, ਉਹਨਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ? ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi. ਤਾਂ ਜਿੱਥੇ ਪੰਜਾਬ 'ਚ ਸਰਪੰਚੀ ਚੋਣਾਂ ਨੂੰ ਲੈ ਕੇ ਜਿਹੜਾ ਲਗਾਤਾਰ ਗੱਲਾਂ ਸਾਹਮਣੇ ਆ ਰਹੀਆਂ ਨੇ, ਕਈ ਜਗ੍ਹਾ ਤੇ 2-2 ਕਰੋੜ ਦੀਆਂ, 30-30 ਲੱਖ, 35-35 ਲੱਖ ਦੀਆਂ ਬੋਲੀਆਂ ਲੱਗ ਰਹੀਆਂ ਨੇ ਕਿ ਮੈਨੂੰ ਸਰਪੰਚ ਬਣਾਓ ਤਾਂ ਮੈਂ ਪਿੰਡ ਤੇ ਨਹੀਂ ਇਨਵੈਸਟ ਕਰਾਂਗਾ। ਕੀ ਇਹ ਵਾਜਬ ਸੀ? ਤਾਂ ਇਸ ਦਾ ਜਿਹੜਾ ਮਾਮਲਾ ਪਿਛਲੇ ਦਿਨੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਹੁੰਚਿਆ। ਤਾਂ ਸਾਡੇ ਨਾਲ ਵਕੀਲ ਸਾਹਿਬ ਹੈਗੇ ਨੇ, ਗੱਲਬਾਤ ਕਰੇ। ਸਭ ਤੋਂ ਪਹਿਲਾਂ ਨਾਮ ਮੈਡਮ
ਸਤਿੰਦਰ ਕੌਰ ਜੀ ਮੇਰਾ ਨਾਮ ਹੈ।
ਦਾ। ਤੁਸੀਂ ਪਟੀਸ਼ਨਰ ਸੀਗੇ ਇਸ ਨੂੰ ਲੈ ਕੇ ਜਿਹੜੀ ਲਗਾਤਾਰ ਬੋਲੀਆਂ ਲੱਗ ਰਹੀਆਂ ਸੀ ਪੰਜਾਬ 'ਚ।
ਮੈਂ PIL ਪਾਈ ਸੀ, ਤੁਹਾਨੂੰ ਪਹਿਲਾਂ ਵੀ ਮੀਡੀਆ ਆਇਆ ਸੀ, ਉਹਨਾਂ ਨੂੰ ਦੱਸਿਆ ਸੀ, ਕਿਉਂਕਿ ਇਹ ਲਗਾਤਾਰ 2-3 ਦਿਨਾਂ ਦੇ ਵਿੱਚ ਇਸ ਸਡਨ ਜਿਹੜੀ ਇਹਨੂੰ ਬੁਰਾਈ ਦੇ ਤੌਰ ਤੇ ਇਹ ਇੱਕ ਫੈਲ ਰਹੀ ਸੀ ਬੜੀ ਤੇਜ਼ੀ ਨਾਲ, ਤੇ ਮੈਂ ਅੱਗੇ ਛੁੱਟੀਆਂ ਆ ਰਹੀਆਂ, ਕੋਰਟ 'ਚ ਵੀ ਆ ਰਹੀਆਂ ਤੇ ਉਸ ਤਰ੍ਹਾਂ ਵੀ ਛੁੱਟੀਆਂ ਆ ਰਹੀਆਂ, ਇਸ ਲਈ ਫਟਾਫਟ ਅਸੀਂ ਐਜ਼ ਅ PIL ਹੀ ਪਾਈ ਕਿ ਇਸ ਮਸਲੇ ਨੂੰ ਰੋਕਿਆ ਜਾਵੇ। ਚਾਰ ਇਨਸੀਡੈਂਟ ਮੈਂ ਮੈਂਸ਼ਨ ਕੀਤੇ ਸੀ, ਤਿੰਨ ਅੱਜ ਇਨਸੀਡੈਂਟ ਅਸੀਂ ਹੋਰ ਲੈ ਕੇ ਗਏ ਸੀ ਉੱਥੇ, ਜਿਹੜੇ ਵੀਡੀਓ ਸਾਹਮਣੇ ਆਏ ਸੀਗੇ। ਦੇਖੋ, ਇਹ ਤਾਂ ਟਿਪ ਆਫ the iceberg ਸੀ, ਬਿਲਕੁਲ ਬਿਲਕੁਲ ਥੋੜੀਆਂ ਜਿਹੀਆਂ ਸੀ। ਬਹੁਤ ਸਾਰੀਆਂ ਚੀਜ਼ਾਂ ਤਾਂ ਤੁਹਾਨੂੰ ਪਤਾ ਅੰਦਰ ਹੀ ਇਹ ਹੋ ਰਹੀਆਂ, ਤੇ ਇਹਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਦੀ ਡਿਊਟੀ ਬਣਦੀ, ਉਹ ਸਟੈਚੂਟਰੀ ਬਾਡੀ ਹੈ। ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਸੰਵਿਧਾਨਕ ਦੇ ਵਿੱਚ ਅਧਿਕਾਰ ਹੈਗੇ ਆ ਕਿ ਉਹ ਫ੍ਰੀ ਐਂਡ ਫੇਅਰ ਜਿਹੜਾ ਹੈਗੀ ਆ ਇਲੈਕਸ਼ਨ ਕਰਾਵੇ। ਹਾਂ
ਇਹ ਪੱਖ ਰੱਖੇ ਕਿ ਜੇਕਰ ਕਿਸੇ ਕੋਲ ਪੈਸਾ ਹੈਗਾ ਤਾਂ ਜਿਹੜਾ ਉਹਦੇ ਵਿੱਚ ਗਰੀਬ ਹੈਗਾ ਜਾਂ ਉਹ ਚੋਣ ਨਹੀਂ ਲੜ ਪਾਏਗਾ, ਜੇਕਰ ਇੰਨੀ ਵੱਡੀਆਂ ਵੱਡੀਆਂ ਬੋਲੀਆਂ ਹੋਣਗੀਆਂ ਤਾਂ ਆਮ ਗਰੀਬ ਬੰਦਾ, ਹਰ ਇੱਕ ਦਾ ਰਾਈਟ ਹੈਗਾ।
ਹਾਂ, ਹਰ ਇੱਕ ਦਾ ਰਾਈਟ ਹੈ ਇੱਥੇ। ਵੀ ਆਰ, ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਵੀ ਆਰ ਪੋਲੀਟੀਕਲੀ ਇਕੁਅਲ, ਸਾਰਿਆਂ ਨੂੰ ਸੇਮ ਫਰੀਡਮ ਹੈ, ਸਾਰਿਆਂ ਨੂੰ ਸੇਮ ਰਾਈਟ ਹੈ, ਚਾਹੇ ਉਹ ਬਹੁਤ ਪੂਅਰ ਬੰਦਾ, ਜਿਹੜਾ ਵੀ ਬੰਦਾ ਇਲੈਕਸ਼ਨ ਵਾਸਤੇ ਐਲੀਜੀਬਲ ਹੈਗਾ। ਪੈਸਾ ਜਿਹੜਾ ਕਦੀ ਐਲੀਜੀਬਿਲਟੀ ਦਾ ਰੀਜ਼ਨ ਹਿੰਦੁਸਤਾਨ ਦੇ ਵਿੱਚ ਨਹੀਂ ਰਿਹਾ। ਇਹਨੂੰ ਜਿਹੜੀ ਹੈ ਅਰਿਸਟੋਕ੍ਰੇਸੀ ਜਾਂ ਪਲੂਟੋਕ੍ਰੇਸੀ ਜਿਹੜਾ ਹੈ ਉਹ ਕਿਹਾ ਜਾਂਦਾ ਕਿ ਰੂਲ ਆਫ the wealthy. ਇਹ ਹਿੰਦੁਸਤਾਨ 'ਚ ਕਦੀ ਨਹੀਂ ਹੋਇਆ। This is never happened in India. ਰਾਜੇ ਮਹਾਰਾਜੇ ਜਾਂ ਸਮਰਾਜ ਦਾ ਵੀ ਰਾਜ ਸੀ, ਉਦੋਂ ਵੀ ਕਦੀ ਇਦਾਂ ਨਹੀਂ ਸੀ ਹੋਇਆ। ਯੋਗਤਾ ਦੇ ਆਧਾਰ ਤੇ, ਪੈਸੇ ਨੂੰ ਕਦੀ ਐ ਯੋਗਤਾ ਨਹੀਂ ਬਣਾਇਆ ਗਿਆ ਸੀ।
ਠੀਕ ਆ, ਬਿਜ਼ਨਸਮੈਨ ਜਿਹੜੇ ਸੀ ਨਾ, ਉਹ ਪੈਸੇ ਲਾ ਦਿੰਦੇ ਆ ਵਿੱਚ, ਪਰ ਇਹ ਨਹੀਂ ਕਿ ਡਾਇਰੈਕਟਲੀ ਕੋਈ ਬੋਲੀ ਦੇਵੇ। ਇਹਦਾ ਦੇਖੋ ਨੈਗੇਟਿਵ ਅਸਰ ਇਹ ਸੀ, ਪੰਜਾਬ ਸਟੇਟ, ਮੈਂ ਤੁਹਾਨੂੰ ਦੱਸਦੀ ਹਾਂ, Punjab state is suffering from a drugs, Punjab state is suffering from a gangsterism, ਠੀਕ ਹੈ। ਕੱਲ੍ਹ ਨੂੰ ਕੋਈ ਸਮਗਲਰ ਆ ਕੇ ਪਿੰਡ 'ਚ ਕਹਿ ਦੇਵੇ ਵੀ ਮੈਂ ਇੰਨੇ ਦੀ ਬੋਲੀ ਲਾ ਰਿਹਾ ਜੀ ਤੇ ਤੁਸੀਂ ਮੈਨੂੰ ਕੀ ਉਹਦੇ 'ਚ ਉਹਨੂੰ ਬਣਾਇਆ ਜਾ ਸਕਦਾ? ਠੀਕ ਹੈ। ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਇਹਦੇ ਬਹੁਤ ਸੀਰੀਅਸ ਰੈਪਰਕਸ਼ਨ ਸੀਗੇ, ਤੇ ਮੈਂ PIL ਪਾਈ ਸੀ।
ਆਖਰੀ ਮੈਡਮ ਮੇਰਾ ਸਵਾਲ ਹੈ, ਜਿਨ੍ਹਾਂ ਦੀਆਂ ਵੀਡੀਓ ਤੁਸੀਂ ਦਿਖਾਈਆਂ ਜਾਂ ਜਿਨ੍ਹਾਂ ਦੇ ਪ੍ਰੂਫ ਤੁਸੀਂ ਪੇਸ਼ ਕੀਤੇ ਨੇ, ਉਹਨਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ?
ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਹਦਾਇਤ ਜਾਰੀ ਕੀਤੀ ਗਈ ਹੈ ਕਿ ਉਹ ਇਸ ਮੈਟਰ ਨੂੰ ਦੇਖੇ ਤੇ ਇਹਨੂੰ ਡਿਸਾਈਡ ਕਰੇ ਤੇ ਕੋਈ ਅਸੀਂ ਜਿਵੇਂ ਮੰਗਿਆ ਕਿ ਉਹ 'ਚ ਗਾਈਡਲਾਈਨ ਕੋਈ ਫਰੇਮ ਕਰੇ, ਪੋਜ਼ਿਟਿਵ ਗਾਈਡਲਾਈਨਸ ਇਹਦੇ ਵਿੱਚ ਪੇਸ਼ ਫਰੇਮ ਕੀਤੀਆਂ ਜਾਣ, ਕਿਉਂਕਿ ਇਹ ਲਾ ਐਂਡ ਆਰਡਰ the situation ਨਾਲ ਡਾਇਰੈਕਟਲੀ ਡੀਲ ਕਰਦਾ ਪਿਆ ਮੈਟਰ, ਤੇ ਇਸ ਕਰਕੇ ਉਹ ਡਾਇਰੈਕਸ਼ਨ ਹੋਈ ਹੈ। ਆਨਰੇਬਲ ਫਸਟ ਬੈਂਚ ਤੋਂ ਹੋਈ ਹੈ, ਚੀਫ ਜਸਟਿਸ ਸਾਹਿਬ ਦੇ ਬੈਂਚ ਤੋਂ ਹੋਈ ਹੈ ਜੀ ਸਾਡੇ। ਹਾਂਜੀ, ਹਾਂ।
Thank you so much. ਸੋ ਲਗਾਤਾਰ ਬੋਲੀਆਂ ਜ਼ਰੂਰ ਲੱਗ ਰਹੀਆਂ ਸੀ, ਉਹਨਾਂ ਬੋਲੀਆਂ ਤੇ ਹੁਣ ਜਿਹੜਾ ਕਿ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਿਹੜੀ ਸਖਤਾਈ ਵੱਲੋਂ ਜੋ ਪੇਸ਼ ਹੋਏ ਨੇ, ਤਾਂ ਹੁਣ ਆਉਣ ਵਾਲੇ ਸਮੇਂ 'ਚ ਕੀ ਜਿਹੜਾ ਜਿਨ੍ਹਾਂ ਵੱਲੋਂ ਜਿਨ੍ਹਾਂ ਦੇ ਤੱਥ ਪੇਸ਼ ਕੀਤੇ ਗਏ ਨੇ, ਜਿਨ੍ਹਾਂ ਵੱਲੋਂ ਬੋਲੀਆਂ ਲਗਾਈਆਂ ਗਈਆਂ ਨੇ, ਉਹਨਾਂ ਦੇ ਪ੍ਰੂਫ ਪੇਸ਼ ਕੀਤੇ ਗਏ, ਕੀ ਜਿਹੜਾ ਕਿ ਆਉਣ ਵਾਲਾ ਫੈਸਲਾ ਹੁੰਦਾ ਹੈ। ਤੇ ਲਗਾਤਾਰ ਬੋਲੀਆਂ ਲੱਗ ਵੀ ਰਹੀਆਂ, ਤੇ ਹੁਣ ਜਿਹੜਾ ਇਲੈਕਸ਼ਨ ਹੈਗਾ, ਇਲੈਕਸ਼ਨ ਜ਼ਰੂਰ 15 ਤਰੀਕ ਨੂੰ ਹੈਗਾ ਦੋਸਤੋ। ਪੂਰਾ ਜਿਹੜਾ ਕਿ ਸਮੇਂ ਮਾਮਲਾ ਭਖਿਆ ਹੋਇਆ ਪੰਜਾਬ ਦੀ ਅਸੀਂ ਪੰਚਾਇਤੀ ਚੋਣਾਂ ਦੀ ਗੱਲ ਕਰੀਏ ਤਾਂ ਹਰ ਇੱਕ ਆਪਣੇ ਨਾਲ ਜੁੜੇ ਰਹੋ Daily Post Punjabi ਨਾਲ। ਕਹਿਣਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ।